ਜੋ ਵੀ ਹੁਕਮ ਅੱਜ ਸ਼੍ਰੀ ਕਾਰਤਕ ਸਾਹਿਬ ਤੋਂ ਕੀਤਾ ਗਿਆ ਸ਼੍ਰੋਮਣੀ ਅਕਾਲੀ ਦਲ ਉਸ ਹੁਕਮ ਨੂੰ ਸਿਰ ਨਵਾ ਕੇ ਪਰਮਾਨ ਕਰਦਾ ਜਿਸ ਤੇ ਸਰਦਾਰ ਸੁਭੀਰ ਸਿੰਘ ਬਾਦਲ ਜੀ ਬਤੌਰ ਪ੍ਰਧਾਨ ਸਪਸ਼ਟੀਕਰਨ ਦੇ ਕੇ ਆਏ ਸੀ ਉਹਨਾਂ ਨੇ ਉਸ ਦਿਨ ਵੀ ਬਿਲਕੁਲ ਸਪਸ਼ਟ ਕੀਤਾ ਸੀ ਕਿ ਜੋ ਹੁਕਮ ਸ਼੍ਰੋਮਣੀ ਅਕਾਲੀ ਦਲ ਨੂੰ ਸ਼੍ਰੀ ਕਾਰਤਕ ਸਾਹਿਬ ਤੋਂ ਆਏਗਾ ਅਸੀਂ ਪ੍ਰਵਾਨ ਕਰਾਂਗੇ ਇਸ ਕਰਕੇ ਅੱਜ ਜਿਹੜਾ ਹੁਕਮ ਸਰਦਾਰ ਸੁਖਵੀਰ ਸਿੰਘ ਬਾਦਲ ਸਾਹਿਬ ਵਾਸਤੇ ਆਇਆ ਜਿਹੜਾ ਉਸ ਵੇਲੇ ਦੇ ਸਾਰੇ ਕੈਬਨਿਟ ਮੰਤਰੀ ਸਹਿਬਾਨ ਦੇ ਸੰਬੰਧ ਵਿੱਚ ਆਇਆ ਅਸੀਂ ਉਹਨੂੰ ਸਿਰ ਨਵਾ ਕੇ ਪ੍ਰਵਾਨ ਕਰਦੇ ਜਿਸ ਤਰੀਕੇ ਹੁਕਮ ਹੋਇਆ ਅਸੀਂ ਉਸੇ ਤਰ੍ਹਾਂ ਸ਼੍ਰੀ ਕਾਟਕਸਾਪ ਜੀ ਨੂੰ ਨਾਤਮਸਤ ਹੋ ਕੇ ਆਪਣਾ ਜਿਹੜਾ ਸਪਸ਼ਟੀਕਰਨ ਹੈ ਉਹ ਵੀ ਦੇਾਂਗੇ ਜੋ ਸਰਦਾਰ ਸੁਖਵੀਰ ਸਿੰਘ ਬਾਦਲ ਸਾਹਿਬ ਨੂੰ ਆਦੇਸ਼ ਹੋਇਆ ਉਹ ਵੀ ਪੂਰਾ ਕਰਦੇ